ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਸਵਾਗਤ ਆ। ਤੇ ਅੱਜ ਦਾ ਵਲੌਗ ਕਰਨ ਲੱਗੀ ਆ ਸ਼ੁਰੂ। ਕੀ ਹੋ ਗਿਆ ਮੰਮੀ?
ਨਹੀਂ ਨਾ, ਇੱਧਰ ਨੂੰ ਗਿਆ ਸੀ, ਹੁਣ ਪਤਾ ਨਹੀਂ ਉਹ ਵੇਖਣਾ ਸੀ।
ਸਾਈਕਲ ਲੈ ਗਿਆ?
ਸਾਈਕਲ ਲੈ ਗਿਆ, ਜਵਾਕ ਵੇਖਣਾ ਸੀ, ਮੈਂ ਕਿਹਾ ਮੈਂ ਵੇਖਣੀ ਕਿੱਥੇ।
ਅੱਛਾ।
ਉਹ ਸਿੱਧੇ ਟੱਪ ਗਿਆ ਇਹਨੂੰ।
ਬਾਹਰ ਚੱਲੀ ਜਾਂਦੀ ਹੈ ਹਵਾ। ਮੌਸਮ ਅੱਜ ਖਰਾਬ ਹੀ ਹੈ, ਬੱਦਲਵਾਹੀ ਹੈ, ਹਨੇਰੀ ਜੀ ਤੇ ਠੰਡੀ ਠੰਡੀ ਚੱਲੀ ਜਾਂਦੀ ਹੈ ਹਵਾ।
ਬਹੁਤ ਵਧੀਆ ਚੱਲਦੀ।
ਇੱਧਰ ਇਹ ਬਣਾਈ ਜਾਂਦੇ ਅੱਜ ਸਬਜ਼ੀ, 2 ਦਿਨ ਹੋ ਗਏ ਹੁਣ ਘਰ ਸੀ।
ਹੁਣ ਸਬਜ਼ੀ ਤੇ ਲਾ ਲਿਆ ਫਿਰ ਜ਼ੋਰ।
ਸਬਜ਼ੀ ਅੱਜ ਆਲੂ ਦੀ ਸਬਜ਼ੀ, ਮਸਾਲਾ ਬਣਾਇਆ, ਤੇਲ ਪਾ ਲਿਆ ਕੜਾਹੀ 'ਚ, ਆਲੂ ਕੱਟ ਲਏ। ਸਬਜ਼ੀ ਕਹਿੰਦੇ ਮੈਂ ਬਣਾਉਣੀ ਹੈ, ਬੜਾ ਸ਼ੌਂਕ ਹੈ ਇਹਨਾਂ ਨੂੰ ਸਬਜ਼ੀ। ਰੋਟੀ ਵੀ ਬਣਾ ਦਿਓ ਚੰਗਾ। ਰੋਟੀ ਵੀ ਬਣਾ ਦਿਓ।
ਰੋਟੀ ਬਣਾ ਲਾਂਗੇ ਜੇ ਤਾਂ ਕੋਈ ਘਰੇ ਨਾ ਹੋਇਆ।
ਨਹੀਂ, ਅੱਜ ਐ ਸਮਝ ਲਓ ਵੀ ਹੈ ਨਹੀਂ ਘਰ।
ਸਮਝੀ ਤਾਂ ਨਹੀਂ ਨਾ ਇਹ।
ਅਸੀਂ ਹੈ ਨਹੀਂ ਗੇ ਘਰ, ਤੁਸੀਂ ਐ ਸਮਝ ਲਓ।
ਜੀਰਾ ਕਿੱਥੇ ਪਿਆ?
ਜੀਰਾ, ਇਹ ਸਮਾਨ ਦਾ ਪਤਾ ਨਹੀਂ ਹੁੰਦਾ, ਜੀਰੇ ਦਾ ਮੈਨੂੰ ਪੁੱਛਦੇ ਆ ਹੈਂ।
ਸਮਾਨ ਤਾਂ ਤੁਸੀਂ ਰੱਖਿਆ ਸਾਰਾ।
ਕੜੀ ਪੱਤਾ, ਵੱਡੀ ਇਲਾਇਚੀ, ਇੰਨਾ ਕੁਛ। ਸਬਜ਼ੀ ਤਾਂ ਤੁਸੀਂ ਐ ਬਣਾ ਦੋਗੇ। ਆ ਲਓ ਜੀਰਾ। ਰਸ਼ਮੀਨ ਨੂੰ ਵੀ ਇਹਨਾਂ ਦੀ ਸਬਜ਼ੀ ਪਸੰਦ ਆਉਂਦੀ ਹੈ। ਵੈਸੇ ਸਬਜ਼ੀ ਮੈਂ ਵੀ ਬਹੁਤ ਵਧੀਆ ਬਣਾਉਂਦੀ ਹਾਂ, ਮੇਰੀ ਸਬਜ਼ੀ ਵੀ ਬਹੁਤ ਪਸੰਦ ਕਰਦਾ ਰਸ਼ਮੀਨ ਸਾਰੇ। ਪਰ ਇਹ ਆ ਗਈ ਬਾਹਰ ਤਾਂ। ਹੁਣ ਤਾਂ ਰੋਜ਼ ਹਨੇਰੀਆਂ ਦਾ ਹੀ ਹਾਲ ਰਹਿਣਾ। ਹਲਵਾਈ ਸਾਹਿਬ ਬਣਾ ਰਹੇ ਆ ਸਬਜ਼ੀ, ਦੇਖਾਂਗੇ ਚਲੋ ਅੱਜ ਐਂਡ ਤੱਕ ਨਾਲ ਬਣੇ ਆਂਗੇ।
ਐਂਡ ਤੱਕ।
ਬਲੌਗ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਹਨੂੰ ਧੋ ਕੇ ਵਿੱਚ ਪਾ ਦਿਓ। ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ ਗੰਢਿਆਂ ਨੂੰ ਭੁੰਨ ਕੇ ਤੇਲ ਦੇ ਵਿੱਚ ਫੇਰ ਗ੍ਰਾਈਂਡ ਕੀਤਾ ਮਸਾਲਾ, ਹਨਾ ਤੁਸੀਂ? ਪਹਿਲਾਂ ਹੀ ਭੁੰਨੀ ਜਾਂਦੇ ਸੀਗੇ, ਮੈਂ ਉਦੋਂ ਕੋਲੇ ਨਹੀਂ ਸੀਗੀ। ਪਲੀਜ਼ ਲਾਈਕ ਐਂਡ ਸ਼ੇਅਰ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ ਚੈਨਲ ਨੂੰ, ਠੀਕ ਹੈ? ਓਕੇ। ਇਹ ਸਬਜ਼ੀ ਬਣਾਉਂਦੇ ਆ ਨਾਲੇ ਅੱਜ ਤਾਂ ਜ਼ਰੂਰ ਹੀ ਕਰਨਾ ਚਾਹੀਦਾ ਲਾਈਕ ਐਂਡ ਸ਼ੇਅਰ, ਕਮੈਂਟ।
ਇੰਨੇ ਗੰਢੇ ਪਾਏ ਐ ਸਬਜ਼ੀ 'ਚ।
ਤਿੰਨ ਤਾਂ ਗੰਢੇ ਛੋਟੇ ਛੋਟੇ।
ਮੈਂ ਤਾਂ ਆਲੂ ਦੀ ਸਬਜ਼ੀ 'ਚ ਲਸਣ ਜ਼ਿਆਦਾ ਪਾਉਣੀ ਹੈ ਤੇ ਗੰਢੇ ਦੋ ਹੀ ਪਾਉਣੀ ਹੁੰਦੀ ਹੈ। ਤੁਸੀਂ ਗੰਢੇ ਜ਼ਿਆਦਾ ਚੱਕਤੇ, ਸ਼ਾਹੀ ਪਨੀਰ ਵਾਂਗੂ। ਇਹਦੇ 'ਚ ਪਨੀਰ ਪਾ ਦਈਏ ਤਾਂ ਸ਼ਾਹੀ ਪਨੀਰ ਬਣ ਜੂ, ਦੁੱਧ ਪਾ ਦਿਓ ਹਨਾ।
ਤੇ ਕੀ ਤਾਂ ਵੀ ਬਣਾਉਣਾ ਹੋਵੇ।
ਨਹੀਂ, ਅੱਜ ਤਾਂ ਮੈਨੂੰ ਪਤਾ ਤੁਸੀਂ ਆਹ ਵੇਖੋ ਆਲੂ। ਆਲੂ ਤਾਂ ਇੰਨੇ ਕੱਟੇ ਆ ਮੈਂ, ਬਹੁਤ ਇੰਨੇ।
ਬਹੁਤ ਆ।
ਮਸਾਲਾ ਤਾਂ ਉੱਪਰ ਨੂੰ ਬੁੜਕਣ ਲੱਗ ਗਿਆ।
ਪਤਾ ਨੀ ਕਿੱਧਰ ਗਿਆ ਸੀ। ਉਹਨਾਂ ਦਾ ਮੋਟਰ ਤੋਂ ਸਾਈਕਲ ਜਾਵੇ।
ਕੀ ਮੰਮੀ?
ਰਸਮੀ ਨੇ ਬਹੁਤ ਸਾਈਕਲ ਭਜਾਇਆ।
ਅੱਛਾ।
ਹਜੇ ਨਹੀਂ ਆਇਆ ਗਾ।
ਉਹ ਰਵੀ ਕੇ ਘਰੇ ਜਾਂਦਾ ਰਿਹਾ ਹੁਣ।
ਪਤਾ ਨਹੀਂ ਕਿਹਦੇ ਗਿਆ। ਇੰਨੇ ਸਾਧਨ ਆਉਂਦੇ ਆ ਠੰਡ ਬਹੁਤ ਜ਼ਿਆਦਾ। ਸਬਜ਼ੀ ਬਣਾ ਲਿਆ ਜੇ ਪਾ।
ਇਹ ਤਾਂ ਐਂ ਲੱਗਦਾ ਜਿਵੇਂ ਖੋਆ ਬਣ ਗਿਆ ਹੁੰਦਾ। ਜੀਰਾ ਪਾ ਲਿਆ, ਮੇਥੀ ਵੀ ਪਾਤੀ।
ਸਾਰਾ ਕੁਝ ਪਾਵਾਂਗੇ ਮੇਥੀ ਪਾਉਣੀ ਹੈ।
ਮੇਥੀ ਹੁਣੇ ਪਾਉਂਗੇ?
ਥੋੜੀ ਜਿਹੀ ਪਾਵਾਂਗੇ।
ਵੀ ਪੀਸ ਜੇ ਤਾਂ ਲੈਂਦੇ ਇਹਨੂੰ।
ਪੀਸੀ ਤਾਂ ਹੈ ਮੈਂ।
ਦੇਖਦੇ ਹਾਂ ਅੱਜ ਕਿਵੇਂ ਦੀ ਬਣੂ ਸਬਜ਼ੀ। ਜਾਂ ਤਾਂ ਫਿਰ ਸਾਰੇ ਵਧੀਆ ਹੀ ਖਾਣਗੇ, ਜਾਂ ਫਿਰ ਖਾਣਗੇ ਹੀ ਨਹੀਂ।
ਜਾਂ ਫਿਰ
ਬਣਾਉਣੇ ਤਾਂ ਬਹੁਤ ਵਧੀਆ ਹੁੰਦੇ ਆ। ਕਿਉਂ ਹਲਦੀ ਇੰਨੀ ਕੀ ਪਾਉਣੀ ਹੈ?
ਥੋੜੀ ਪਾਵਾਂਗੇ।
ਕਿਉਂ ਹਲਦੀ ਪਾਓ ਹੋਰ ਇੰਨੀਆਂ ਮਿਰਚਾਂ ਨਾ ਪਾਓ। ਹੋਈ 3 ਚਮਚੇ। ਨੂਨ ਦੇ ਵੀ ਬਸ 2 ਹੀ ਪਾਇਓ, ਰਾਤ ਮੈਂ 3 ਪਾਤੇ ਜ਼ਿਆਦੇ।
ਤਾਂ ਹੀ ਤਾਂ ਵਧੀਆ ਦੂਜੀ ਵਾਰ ਨਹੀਂ ਪਾਉਣਾ ਪਿਆ।
ਥੋੜੀ ਜਿਹੀ ਹਲਦੀ ਵਰਤਦੀ, ਹਲਦੀ ਤਾਂ ਜਮੇ ਨਹੀਂ ਪਾਈ ਤੁਸੀਂ।
ਲੈ ਤਾਂ ਤੂੰ ਨਾਰਾਜ਼ ਨਾ ਹੋ।
ਹੁਣ ਨਾ ਹਿੰਗ ਨਾ ਪਾਇਓ, ਪਹਿਲਾਂ ਪਾਉਣੀ ਸੀ ਹਿੰਗ। ਹਿੰਗ ਦੀ ਸਮੈਲ ਜੀ ਆਉਣ ਲੱਗ ਜੂਗੀ ਹੁਣ। ਮੈਂ ਰਿੱਝੇ ਮਸਾਲੇ 'ਚ ਪਾ ਦਿੱਤੀ। ਆਹ ਬਾਹਲਾ ਨੂੰ ਵੀ ਨਾ ਪਾਇਓ ਅਮਚੂਰ ਪਾਊਡਰ ਥੋੜਾ। ਮੈਂ ਤੁਹਾਡੇ ਨਾਲ ਹੈਲਪ ਕਰਾਉਣੀ ਅੱਜ।
ਛੱਡੀ।
ਬਣ ਗਿਆ ਮਸਾਲਾ?
ਦੇਖੋ, ਹੁਣ ਤਾਂ ਲੱਗਦਾ।
ਬਹੁਤ ਘੈਂਟ। ਯੈਸ, ਬਹੁਤ ਟੇਸਟੀ।
ਲਓ ਜੀ, ਆਲੂ ਵੀ ਪਾਤੇ। ਇਹ ਸਬਜ਼ੀ ਨੂੰ ਇਸ ਤਰ੍ਹਾਂ ਤਰੀਕੇ ਨਾਲ ਬਣਾਓ ਤੇ ਮੈਨੂੰ ਲੱਗਦਾ ਬਹੁਤ ਟੇਸਟੀ ਬਣੂ, ਹਨਾ?
ਖਾਧੇ ਪਤਾ ਲੱਗੂ।
ਨਹੀਂ, ਲੱਗਦਾ ਤਾਂ ਹੈ। ਇੱਧਰ ਦੇਖੋ, ਪਾਣੀ ਪਾ ਦੋਗੇ ਹੁਣ ਜਾਂ ਸੁੱਕੀ ਬਣਾ ਲਓ ਐਵੇਂ, ਹਨਾ?
ਥੋੜਾ ਜਿਹਾ ਪਾਵਾਂਗੇ, ਬਾਹਲਾ ਨਹੀਂ ਪਾਉਣਾ।
ਸੁੱਕੀ ਸਬਜ਼ੀ ਬਣਾ ਲਓ। ਰਸ਼ਮੀਨ ਆ ਗਿਆ। ਰਸ਼ਮੀਨ ਕਿੱਧਰ ਆ? ਰਸ਼ਮੀਨ ਤਾਂ ਸਾਈਕਲ ਚਲਾਉਂਦਾ ਫਿਰਦਾ ਬਾਹਰ। ਨਾਈ ਨਹੀਂ ਕਰਨੀ? ਨਾਈ ਕਰ ਲਓ ਬੇਟੇ। ਬਹੁਤ ਵਧੀਆ ਬਣਿਆ ਨਾ। ਨੰਬਰ ਦੇਣਾ ਵਾ ਤੁਹਾਨੂੰ।
ਜੋ ਫਿਰ।
ਮੋਬਾਈਲ ਨੰਬਰ ਉਹ ਤਾਂ ਤੁਹਾਡੇ ਕੋਲੇ ਹੈਗਾ ਹੀ ਆ।
ਹੂੰ।
ਬਸ ਕਰੋ, ਪਾ ਦਿਓ ਪਾਣੀ ਹੁਣ।
ਪਾਉਂਗਾ, 2 ਮਿੰਟ ਰੁਕ ਜਾ।
ਲਓ, ਇੰਨਾ ਜੱਗ ਭਰਿਆ ਨਾ ਪਾ ਦਿਓ ਪਾਣੀ ਦਾ। ਇਹਦੇ ਵਿੱਚ ਬੇਸਣ ਦੀਆਂ ਪਕੌੜੀਆਂ ਨਾ ਵੱਟ ਕੇ ਪਾ ਦਿੰਦੇ।
ਪਾ ਦੇ।
ਹੂੰ, ਪਹਿਲਾਂ ਪਾਉਣੀਆਂ ਸੀ।
ਹੁਣ ਪਾ ਦੇ, ਹੁਣ ਕੀ ਪਿਆ।
ਲਓ ਜੀ, ਥੋੜਾ ਜਿਹਾ ਪਾਤਾ ਪਾਣੀ। ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਐਂਡ ਸ਼ੇਅਰ ਵੀ ਕਰ ਦਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਮੇਰੇ ਬਲੌਗ ਕਿੱਦਾਂ ਲੱਗਦੇ ਆ। ਤੇ ਪਲੀਜ਼ ਸਪੋਰਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਰੱਖ ਦਿਓ ਜੀ ਇਹਨਾਂ ਨੂੰ ਤਾਂ।
ਪਾਣੀ ਤਾਂ ਪਾ ਦਿਓ ਹੋਰ ਥੋੜਾ ਜਿਹਾ।
ਬਸ ਬਹੁਤ ਬਹੁਤ, ਬਾਹਲਾ ਨਹੀਂ ਪਾਉਣਾ।
ਲਓ ਜੀ, ਰੋਕ ਕੇ ਦਿਖਾਉਣੀ ਆ ਤੁਹਾਨੂੰ ਸਬਜ਼ੀ ਕਿੱਦਾਂ ਦੀ ਬਣਦੀ ਆ। ਹਜੇ ਇਹਨੂੰ ਬਣ ਜਾਣ ਦਿਓ ਤੇ ਬਲੌਗ ਨਾਲ ਬਣੇ ਰਹੋ ਐਂਡ ਤੱਕ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਸਬਜ਼ੀ ਬਹੁਤ ਵਧੀਆ ਬਣੀ ਹੈ, ਬਾਕੀ ਖਾਧੇ ਤੋਂ ਪਤਾ ਲੱਗੂਗਾ, ਹਜੇ ਟੈਸਟ ਕਰਕੇ ਦੇਖੀ ਨਹੀਂ। ਤੇ ਅੱਜ ਦੇ ਬਲੌਗ ਨੂੰ ਇੱਥੇ ਹੀ ਕਰਦੇ ਆਂ ਐਂਡ, ਤੇ ਕੱਲ ਨੂੰ ਮਿਲਦੇ ਆਂ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ।